ਪਿਛਲੇ ਦਿਨਾਂ ਵਿੱਚ ਜੋ ਪਲੇਨ ਕ੍ਰੈਸ਼ ਹੋਇਆ ਹੈ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਕਰੀਬ ਢਾਈ ਸੌ ਲੋਕ ਉਸ ਪਲੇਨ ਵਿੱਚ ਮਾਰੇ ਗਏ ਨੇ। ਕੋਈ ਆਪਣੀ ਫੈਮਿਲੀ ਦੇ ਨਾਲ ਲੰਡਨ ਘੁੰਮਣ ਜਾ ਰਿਹਾ ਸੀ ਤੇ ਕੋਈ ਆਪਣੇ ਕੰਮਕਾਰ ਸੰਬੰਧੀ ਜਾ ਰਿਹਾ ਸੀ। ਤੇ ਉਸ ਪਲੇਨ ਵਿੱਚ ਜੋ ਲੋਕ ਸਨ, ਉਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਬੜਾ ਕੁਝ ਪਲਾਨ ਕੀਤਾ ਹੋਵੇਗਾ, ਪਰ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਗਿਣਤੀ ਦੇ ਸਵਾਸ ਖਤਮ ਹੋ ਚੱਲੇ ਸਨ। ਇਸੇ ਕਰਕੇ ਗੁਰਬਾਣੀ ਗੁਰੂ ਸਾਨੂੰ ਬਾਰ-ਬਾਰ ਸਮਝਾਉਂਦੇ ਨੇ ਕਿ ਤੇਰੇ ਆਉਣ ਵਾਲੇ ਸਵਾਸ ਦਾ ਵੀ ਪਤਾ ਨਹੀਂ ਹੈ ਕਿ ਆਵੇ ਕਿ ਨਾ ਆਵੇ। ਅਸੀਂ ਭੁੱਲ ਗਏ ਹਾਂ ਕਿ ਸਾਨੂੰ ਇਹ ਸਵਾਸ ਕਿਸੇ ਮਕਸਦ ਦੇ ਲਈ ਮਿਲੇ ਸੀ, ਜੋ ਸਾਨੂੰ ਪਰਮਾਤਮਾ ਦੇ ਵਿੱਚ ਸਮਾਉਣ ਲਈ ਇਹ ਵਾਰੀ ਮਿਲੀ ਹੈ। ਜੇਕਰ ਇਹ ਵਾਰੀ ਵੀ ਵਿਅਰਥ ਚਲੀ ਗਈ ਤਾਂ ਹੋ ਸਕਦਾ ਹੈ ਕਿ ਸਾਨੂੰ ਦੁਬਾਰਾ ਇਹ ਵਾਰੀ ਨਾ ਮਿਲੇ ਤੇ ਸਾਨੂੰ ਕਰੋੜਾਂ ਸਾਲਾਂ ਦੇ ਦੁੱਖ ਆਉਣ ਵਾਲੀਆਂ ਜੂਨਾਂ ਵਿੱਚ ਸਹਿਣੇ ਪੈਣ। ਸੋ ਸਾਨੂੰ ਪਹਿਲਾਂ ਹੀ ਸੰਭਲ ਜਾਣਾ ਚਾਹੀਦਾ ਹੈ। ਜਿਹੜੇ ਜੀਵ ਗੁਰਬਾਣੀ ਪੜ੍ਹਦੇ ਵੀ ਨੇ, ਆਪਾਂ ਗੁਰਬਾਣੀ ਨੂੰ ਪੜ੍ਹਨ ਤੱਕ ਨਾ ਸੀਮਤ ਰਹੀਏ। ਜੋ ਗੁਰਬਾਣੀ ਗੁਰੂ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਭਗਤਾਂ ਨੇ ਪ੍ਰੈਕਟੀਕਲ ਕੀਤਾ ਸੀ, ਅਸੀਂ ਉਹ ਪ੍ਰੈਕਟੀਕਲ ਕਰਕੇ ਉਸ ਪਰਮੇਸ਼ਵਰ ਦੇ ਨਾਲ ਮਿਲਾਪ ਕਰੀਏ, ਕਿਉਂਕਿ ਇਹ ਸੰਸਾਰ ਇੱਕ ਸੁਪਨਾ ਹੈ, ਇੱਥੇ ਕੁਝ ਵੀ ਸੱਚ ਨਹੀਂ ਹੈ। ਸੱਚ ਤੇ ਬਸ ਪਰਮੇਸ਼ਵਰ ਹੀ ਹੈ। ਉਸ ਸੱਚ ਦੇ ਨਾਲ ਹੀ ਜੁੜਨਾ ਚਾਹੀਦਾ ਹੈ। ਜੇਕਰ ਆਪਾਂ ਪਰਮੇਸ਼ਵਰ ਨੂੰ ਛੱਡ ਕੇ ਸੰਸਾਰ ਦੇ ਨਾਲ ਜੁੜੇ ਰਹਿ ਗਏ ਤਾਂ ਸਾਨੂੰ ਬਹੁਤ ਹੀ ਦੁੱਖ ਕੱਟਣੇ ਪੈਣਗੇ। ਗੁਰਬਾਣੀ ਗੁਰੂ ਵੀ ਸਾਨੂੰ ਸਮਝਾ ਰਹੇ ਨੇ ਕਿ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੋ ਬਾਰ, ਕਿ ਇਹ ਬਹੁਤ ਹੀ ਕੀਮਤੀ ਜਨਮ ਹੈ, ਇਹ ਬਾਰ-ਬਾਰ ਨਹੀਂ ਮਿਲਣਾ।